ਜੱਗ ਵਿੱਚ ਤੇਰੀ ਕੋਈ ਮਿਲਦੀ ਮਿਸਾਲ ਨਾ,
ਤੇਰੇ ਵਾਂਗੂ ਸਿੰਘਾ ਕੋਈ ਘਾਲ ਸਕੇ ਘਾਲ ਨਾ।
ਜੱਗ ਵਿੱਚ ਤੇਰੀ ਕੋਈ ਮਿਲਦੀ ਮਿਸਾਲ ਨਾ।
ਤੇਰੇ ਵਾਂਗੂ ਸਿੰਘਾ ਕੋਈ ਘਾਲ ਸਕੇ ਘਾਲ ਨਾ।
ਰਾਜੇ ਕਰਨ ਤੋਂ ਵੱਧ ਸਿੰਘਾ ਕਰਨੀ ਆ ਤੇਰੀ, ਉਹ ਪੂਰਾ ਕਰੇ ਬੋਲ ਕੱਢ ਕੇ ਜ਼ਬਾਨ ਚੋਂ। ਜੱਗ ਤੋਂ ਨਿਆਰੀ ਤੇਰੀ ਸ਼ਾਨ ਖਾਲਸਾ, ਧਰਮ ਤੈਨੂੰ ਲੱਗਦਾ ਪਿਆਰਾ ਜਾਨ ਤੋਂ।
ਜੱਗ ਤੋਂ ਨਿਆਰੀ ਤੇਰੀ ਸ਼ਾਨ ਖਾਲਸਾ, ਧਰਮ ਤੈਨੂੰ ਲੱਗਦਾ ਪਿਆਰਾ ਜਾਨ ਤੋਂ।
ਖੂਨੀ ਚਰਖੀ ਨੇ ਤੈਨੂੰ ਰੂਹ ਵਾਂਗੂ ਪਿੰਜਿਆ, ਕੌਮ ਦਾ ਬਗੀਚਾ ਸੁੱਚੇ ਖੂਨ ਨਾਲ ਸਿੰਜਿਆ।
ਕੌਮ ਦਾ ਬਗੀਚਾ ਸੁੱਚੇ ਖੂਨ ਨਾਲ ਸਿੰਜਿਆ, ਕੌਮ ਦਾ ਬਗੀਚਾ ਸੁੱਚੇ ਖੂਨ ਨਾਲ ਸਿੰਜਿਆ।
ਜਦੋਂ ਤੇਰੇ ਸੀਸੀ ਉੱਤੇ ਚੱਲਦੀ ਸੀ ਆਰੀ, ਜਦੋਂ ਤੇਰੇ ਸੀਸੀ ਉੱਤੇ ਚੱਲਦੀ ਸੀ ਆਰੀ, ਇੱਕ ਵਾਰੀ ਹਾਏ ਕਿਹਾ ਨਾ ਜ਼ਬਾਨ ਚੋਂ। ਜੱਗ ਤੋਂ ਨਿਆਰੀ ਤੇਰੀ ਸ਼ਾਨ ਖਾਲਸਾ, ਧਰਮ ਤੈਨੂੰ ਲੱਗਦਾ ਪਿਆਰਾ ਜਾਨ ਤੋਂ।
ਜੱਗ ਤੋਂ ਨਿਆਰੀ ਤੇਰੀ ਸ਼ਾਨ ਖਾਲਸਾ, ਧਰਮ ਤੈਨੂੰ ਲੱਗਦਾ ਪਿਆਰਾ ਜਾਨ ਤੋਂ।
ਉਹ ਰੰਬੀ ਨਾਲ ਜਦੋਂ ਤੇਰਾ ਖੋਪਰੀ ਉਤਾਰਿਆ, ਵੇਖ ਤੇਰਾ ਜੇਰਾ ਹੱਠ ਜ਼ਾਲਮਾਂ ਨੇ ਹਾਰਿਆ।
ਵੇਖ ਤੇਰਾ ਜੇਰਾ ਹੱਥ ਜ਼ਾਲਮਾਂ ਨੇ ਹਾਰਿਆ, ਵੇਖ ਤੇਰਾ ਜੇਰਾ ਹੱਥ ਜ਼ਾਲਮਾਂ ਨੇ ਹਾਰਿਆ।
ਉਹ ਕੇਸਾਂ ਤੇ ਸਵਾਸਾਂ ਨਾਲ ਸਿੱਖੀ ਨੂੰ ਨਿਭਾ ਕੇ, ਓ ਕੇਸਾਂ ਤੇ ਸਵਾਸਾਂ ਨਾਲ ਸਿੱਖੀ ਨੂੰ ਨਿਭਾ ਕੇ, ਜੱਸ ਖੱਟ ਲਿਆ ਜੋਧਿਆ ਜਹਾਨ ਚੋਂ। ਜੱਗ ਤੋਂ ਨਿਆਰੀ ਤੇਰੀ ਸ਼ਾਨ ਖਾਲਸਾ, ਧਰਮ ਤੈਨੂੰ ਲੱਗਦਾ ਪਿਆਰਾ ਜਾਨ ਤੋਂ।
ਜੱਗ ਤੋਂ ਨਿਆਰੀ ਤੇਰੀ ਸ਼ਾਨ ਖਾਲਸਾ, ਧਰਮ ਤੈਨੂੰ ਲੱਗਦਾ ਪਿਆਰਾ ਜਾਨ ਤੋਂ।
ਮੁੱਲ ਪੈਂਦੇ ਸਿਰਾਂ ਦੇ ਤੂੰ ਵੇਖ ਕੇ ਨਾ ਡੋਲਿਆ, ਹੁਕਮ ਸਰਕਾਰ ਦਾ ਤੂੰ ਪੈਰਾਂ ਵਿੱਚ ਰੋਲਿਆ।
ਹੁਕਮ ਸਰਕਾਰ ਦਾ ਤੂੰ ਪੈਰਾਂ ਵਿੱਚ ਰੋਲਿਆ, ਹੁਕਮ ਸਰਕਾਰ ਦਾ ਤੂੰ ਪੈਰਾਂ ਵਿੱਚ ਰੋਲਿਆ।
ਮੁੱਲ ਪੈਂਦੇ ਸਿਰਾਂ ਦੇ ਤੂੰ ਵੇਖ ਕੇ ਨਾ ਡੋਲਿਆ, ਹੁਕਮ ਸਰਕਾਰ ਦਾ ਤੂੰ ਪੈਰਾਂ ਵਿੱਚ ਰੋਲਿਆ।
ਹੁਕਮ ਸਰਕਾਰ ਦਾ ਤੂੰ ਪੈਰਾਂ ਵਿੱਚ ਰੋਲਿਆ, ਹੁਕਮ ਸਰਕਾਰ ਦਾ ਤੂੰ ਪੈਰਾਂ ਵਿੱਚ ਰੋਲਿਆ।
ਓ ਜ਼ਾਲਮਾਂ ਨੇ ਢਾਹ ਦਿੱਤਾ ਤੇਰਾ ਘਰ-ਬਾਰ, ਵੈਰੀਆਂ ਨੇ ਢਾਹ ਦਿੱਤਾ ਤੇਰਾ ਘਰ ਬਾਰ, ਉਹ ਝੁਕਿਆ ਨਾ ਕਿਸੇ ਜ਼ੁਲਮੀ ਤੂਫਾਨ ਤੋਂ। ਜੱਗ ਤੋਂ ਨਿਆਰੀ ਤੇਰੀ ਸ਼ਾਨ ਖਾਲਸਾ, ਧਰਮ ਤੈਨੂੰ ਲੱਗਦਾ ਪਿਆਰਾ ਜਾਨ ਤੋਂ।
ਜੱਗ ਤੋਂ ਨਿਆਰੀ ਤੇਰੀ ਸ਼ਾਨ ਖਾਲਸਾ, ਧਰਮ ਤੈਨੂੰ ਲੱਗਦਾ ਪਿਆਰਾ ਜਾਨ ਤੋਂ।
ਉਹ ਖੂਨ ਜਿੰਨਾ ਵੱਧ ਕਿਸੇ ਕੌਮ ਦਾ ਜੇ ਡੁੱਲਦਾ, ਓਨਾ ਉੱਚਾ ਉਸ ਦਾ ਨਿਸ਼ਾਨ ਡਿੱਠਾ ਝੁੱਲਦਾ।
ਓਨਾ ਉੱਚਾ ਉਸ ਦਾ ਨਿਸ਼ਾਨ ਡਿੱਠਾ ਝੁੱਲਦਾ, ਓਨਾ ਉੱਚਾ ਉਸ ਦਾ ਨਿਸ਼ਾਨ ਡਿੱਠਾ ਝੁੱਲਦਾ।
ਮੱਧੂ ਛਾਂਗੇ ਵਾਲਾ ਤੈਨੂੰ ਕਰੇ ਪ੍ਰਣਾਮ ਓ, ਮੱਧੂ ਛਾਂਗੇ ਵਾਲਾ ਤੈਨੂੰ ਕਰੇ ਪ੍ਰਣਾਮ, ਸਭ ਕੁਝ ਵਾਰ ਦੇਵੇਂ ਆਨ ਸ਼ਾਨ ਤੋਂ। ਜੱਗ ਤੋਂ ਨਿਆਰੀ ਤੇਰੀ ਸ਼ਾਨ ਖਾਲਸਾ, ਧਰਮ ਤੈਨੂੰ ਲੱਗਦਾ ਪਿਆਰਾ ਜਾਨ ਤੋਂ। ਜੱਗ ਤੋਂ ਨਿਆਰੀ ਤੇਰੀ ਸ਼ਾਨ ਖਾਲਸਾ, ਧਰਮ ਤੈਨੂੰ ਲੱਗਦਾ ਪਿਆਰਾ ਜਾਨ ਤੋਂ। ਧਰਮ ਤੈਨੂੰ ਲੱਗਦਾ ਪਿਆਰਾ ਜਾਨ ਤੋਂ। ਧਰਮ ਤੈਨੂੰ ਲੱਗਦਾ ਪਿਆਰਾ ਜਾਨ ਤੋਂ।